ਇਹਨਾਂ ਨੇ ਉਤਸ਼ਾਹਿਤ ਕੀਤਾ ਖੇਡਣ ਵਾਸਤੇ ਤੇ ਮੈਂ ਹਰੇਕ ਗੇਮ ਦੇ ਵਿੱਚ ਮਤਲਬ ਆਪਣਾ ਬੈਸਟ ਦੇਣਾ ਚਾਹੁੰਦਾ।
ਜੋ ਅੱਜ ਕੁਸ਼ਤੀ ਲੜੀ ਹੈ, ਇਹਨੇ ਆਪਣੇ ਜ਼ੋਰ ਦੇ ਦਮ ਤੇ ਲੜੀ ਹੈ, ਦਾਅ ਪੇਚ ਨਹੀਂ ਜਦ ਕਿ ਉਸ ਨੂੰ ਇਹ ਪਤਾ।
ਤੇ ਜਿੰਨੀ ਇਹਦੀ ਖਾਦ ਖੁਰਾਕ ਦੀ ਹੋਏਗੀ, ਉਹ ਅਸੀਂ ਜਿੰਮਾ ਲੈਂਦੇ ਹਾਂ।
ਇਹ ਸਾਡੇ ਪਿੰਡ ਦੇ ਮਤਲਬ ਭੋਲਾ ਰਿਉਣਾ ਦੇ ਬੱਚੇ ਨੇ, ਜਿਹੜੇ ਸਾਰੇ ਬੱਚਿਆਂ ਚੋਂ ਸੁਲਝਿਆ ਹੋਇਆ ਬੱਚਾ ਜੀ ਸਾਡਾ। ਇਹ ਵਾਲੀਬਾਲ ਦਾ ਚੰਗਾ ਪਲੇਅਰ ਹੈ ਤੇ ਇਹ ਜੋ ਅੱਜ ਕੁਸ਼ਤੀ ਲੜੀ ਹੈ, ਇਹਨੇ ਆਪਣੇ ਜ਼ੋਰ ਦੇ ਦਮ ਤੇ ਲੜੀ ਹੈ, ਦਾਅ ਪੇਚ ਨਹੀਂ ਜਦ ਕਿ ਉਸ ਨੂੰ ਇਹ ਪਤਾ। ਅਸੀਂ ਫੇਰ ਵੀ ਇਹਨੂੰ ਆਸ਼ੀਰਵਾਦ ਦਿੰਦੇ ਹਾਂ ਆਪਣੇ ਬੜੇ ਹੋਣ ਦੇ ਨਾਤੇ ਕਿ ਇਹ ਚੰਗੀ ਤਰ੍ਹਾਂ ਅੱਗੇ ਤੋਂ ਮਿਹਨਤ ਕਰੇ ਤੇ ਹੋਰ ਵਧੀਆ ਕੋਲੇ ਇਹਦਾ ਪਰਿਵਾਰ ਸੁਖੀ ਰਹੇ, ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਾਰਾ।
ਜਿਵੇਂ ਅੱਜ ਸ਼ੁਰੂਆਤ ਹੋਈ ਹੈ ਪਿੰਡ ਭੋਲਾ ਰਿਉਣਾ ਵਿਖੇ ਕੁਸ਼ਤੀ ਦੰਗਲ ਦੀ, ਕੁਸ਼ਤੀ ਦੰਗਲ ਤਾਂ ਸ਼ੁਰੂ ਤੋਂ ਹੀ ਚੱਲਦਾ ਰਿਹਾ, 47ਵਾਂ ਕੁਸ਼ਤੀ ਦੰਗਲ ਹੈ, ਪਰ ਇੱਥੋਂ ਦਾ ਪਹਿਲਵਾਨ ਨਹੀਂ ਸੀ ਕੋਈ।
ਹਾਂਜੀ ਹਾਂ, 47, ਹਾਂਜੀ, ਪਹਿਲੇ ਵਾਰ ਪਹਿਲਾ ਬਹੁਤ ਇੱਕ।
ਅੱਜ ਪਹਿਲਵਾਨ ਜੰਮਿਆ ਇੱਥੇ, ਇੱਥੋਂ ਦਾ ਕੀ ਕਹਿਣਾ ਤੁਹਾਡਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਬਹੁਤ ਵਧੀਆ ਗੱਲ ਹੈ ਜੀ, ਜਿਹੜਾ ਨਸ਼ੇ ਤੋਂ ਇਸ ਤੋਂ ਸੇਧ ਮਿਲਦੀ ਆ ਬੱਚਿਆਂ ਨੂੰ ਕਿ ਜੇ ਆਪਾਂ ਖੇਡਦੇ ਹਾਂ ਗਰਾਊਂਡ 'ਚ ਆ ਕੇ ਤਾਂ ਮਾਣ ਤਾਣ ਬਹੁਤ ਹੁੰਦਾ ਹੈ। ਇਹ ਨਸ਼ੇ ਤੋਂ ਬਚਣ ਦਾ ਸਭ ਤੋਂ ਵੱਡਾ ਤਰੀਕਾ ਹੈ ਜੀ। ਅਸੀਂ ਇਸ ਮਾਮਲੇ 'ਚ ਬਹੁਤ ਖੁਸ਼ ਹਾਂ, ਇਸ ਨੂੰ ਆਸ਼ੀਰਵਾਦ ਦਿੰਦੇ ਹਾਂ ਕਿ ਜ਼ਿੰਦਗੀ 'ਚ ਖੁਸ਼ੀ ਰਹੇ। ਸਾਰਾ ਪਿੰਡ ਇਹਦੇ ਨਾਲ ਆ, ਜਿੰਨਾ ਇਹ ਚਾਹੂਗਾ, ਜਿਵੇਂ ਚਾਹੂਗਾ, ਅਸੀਂ ਇਹਨੂੰ ਮਿਹਨਤ ਕਰਨ ਵਾਸਤੇ ਮਦਦ ਕਰਾਂਗੇ, ਪੂਰਾ ਸਾਥ ਦੇਵਾਂਗੇ।
ਮਾਸਟਰ ਜੀ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੀ ਸੋਚ ਹੈ ਇਹ ਕਿ ਖਿਡਾਰੀ ਪੈਦਾ ਕਰਨੇ, ਨਸ਼ਾ ਦੂਰ ਕਰਨਾ, ਤੁਹਾਡੀ ਕੀ ਰਾਏ ਹੈ? ਪਿੰਡ ਦੇ ਵਿੱਚੋਂ ਅੱਜ ਨਵਾਂ ਪਹਿਲਵਾਨ ਜੰਮਿਆ।
ਅਸੀਂ ਅੰਗਰੇਜ਼ ਅਲੀ ਬੱਚੇ ਦਾ ਨਾਂ ਹੈ ਜੀ। ਸ਼ੁਰੂ ਤੋਂ ਇਹਦੀ ਸੋਚ ਇੱਕ ਅਲੱਗ ਹੈ। ਇਹ ਬੱਚਾ ਕੁਛ ਨਾ ਕੁਛ ਆਪਣੀ ਲਾਈਫ ਦੇ ਵਿੱਚ ਖੇਡ ਦੇ ਸਿਰ ਤੇ ਕਰਨਾ ਚਾਹੁੰਦਾ ਹੈ। ਫਿਜ਼ੀਕਲੀ ਤੁਸੀਂ ਦੇਖ ਹੀ ਲਿਆ, ਫਸਟ ਡੇ ਅੱਜ ਕੁਸ਼ਤੀ ਦਾ, ਕੋਈ ਦਾਅ ਪੇਚ ਨਹੀਂ, ਬਟ ਬੱਚੇ ਨੇ ਜ਼ੋਰ ਅਜਮਾਈ ਕੀਤੀ। ਅਸੀਂ ਆਪਣੀ ਸਰਕਾਰ ਵੱਲੋਂ, ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ, ਪੂਰੀ ਵੱਲੋਂ ਕੋਸ਼ਿਸ਼ ਕਰਾਂਗੇ, ਇਹਦਾ ਜਿੰਨਾ ਸਰਕਾਰ 'ਚ ਮਾਣ ਸਨਮਾਨ ਬਣਦਾ ਹੋਇਆ ਜ਼ਰੂਰ ਦਿਵਾਵਾਂਗੇ। ਇੰਡੀਵਿਜੂਅਲ ਤੌਰ ਤੇ ਜਿੰਨੀ ਇਹਦੀ ਖਾਦ ਖੁਰਾਕ ਦੀ ਹੋਏਗੀ, ਉਹ ਅਸੀਂ ਜਿੰਮਾ ਲੈਂਦੇ ਹਾਂ ਜੀ। ਧੰਨਵਾਦ।
ਅਲੀ ਜੀ, ਕੀ ਕਹਿਣਾ, ਕੀ ਦੇਖ ਕੇ ਤੁਸੀਂ ਇਸ ਪਲੇ ਗਰਾਊਂਡ ਵਿੱਚ ਆਏ ਹੋ? ਕੀ ਘਰ ਦੀ ਹਾਲਾਤ ਦੇਖ ਕੇ ਪੈਸਾ ਕਮਾਉਣ ਵਾਸਤੇ ਆਏ ਹੋ ਜਾਂ ਤੁਹਾਡਾ ਸ਼ੌਂਕ ਹੈ ਇਸ ਖੇਤਰ 'ਚ ਆਉਣਾ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਪਿੰਡ ਦਾ ਜੀ, ਤੇ ਸਾਡੇ ਮਾਸਟਰ ਸਾਹਿਬ ਜੀ ਤੇ ਕਮੇਟੀ ਮੈਂਬਰ ਜਿੰਨੇ ਵੀ ਨੇ, ਇਹਨਾਂ ਨੇ ਸਹਿਯੋਗ ਦਿੱਤਾ ਮੈਨੂੰ ਵੀ ਇਹਨਾਂ ਨੇ ਉਤਸ਼ਾਹਿਤ ਕੀਤਾ ਖੇਡਣ ਵਾਸਤੇ ਤੇ ਮੈਂ ਹਰੇਕ ਗੇਮ ਦੇ ਵਿੱਚ ਮਤਲਬ ਆਪਣਾ ਬੈਸਟ ਦੇਣਾ ਚਾਹੁੰਦਾ ਤੇ ਮੈਂ ਇਹਨਾਂ ਦਾ ਕਮੇਟੀ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਉਰੇ ਤੱਕ ਖੇਡਣ ਦੇ ਮੈਨੂੰ ਉਤਸ਼ਾਹਿਤ ਕੀਤਾ ਜੀ।
ਘਰ ਦੀ ਸਥਿਤੀ ਇਸ ਟਾਈਮ ਕੀ ਹੈ ਤੁਹਾਡਾ, ਜਿਹੜਾ ਘਰ ਦੀ ਸਥਿਤੀ?
ਘਰ ਦੀ ਸਥਿਤੀ ਤਾਂ ਜੀ ਮਤਲਬ ਐਵਰੇਜ ਤੁਸੀਂ ਕਹਿ ਸਕਦੇ ਜੀ, ਮਤਲਬ ਕਿ ਗੁਜ਼ਾਰਾ ਔਖਾ ਹੀ ਚੱਲਦਾ ਜੀ ਫਿਲਹਾਲ, ਡਾਊਨ ਸਥਿਤੀ ਹੈ ਜੀ।
ਡਾਊਨ ਸਥਿਤੀ ਕਹਿ ਸਕਦੇ ਤੇ
ਪਾਵਰਟੀ ਲਾਈਨ।
ਮਿਹਨਤ ਕਰਦੇ ਨੇ ਬੱਚੇ।
ਨਗਰ ਨਿਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਕਿ ਕਿਵੇਂ ਇਹਦੀ ਤੁਹਾਡੀ ਸਹਾਇਤਾ ਕੀਤੀ ਜਾਵੇ?
ਨਗਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਵੀ ਮੁੰਡਾ, ਮੈਂ ਨਹੀਂ ਹੈਗਾ ਜਾਂ ਜਿਹੜਾ ਵੀ ਆ, ਜਿਹੜਾ ਵੀ ਮਤਲਬ ਗੇਮ ਦੇ ਵਿੱਚ ਜਾਣਾ ਚਾਹੁੰਦਾ, ਉਹਨਾਂ ਦਾ ਪੂਰਾ ਸਾਥ ਦਿੱਤਾ ਜਾਵੇ, ਉਹਨਾਂ ਨੂੰ ਪੈਸੇ ਵੱਲੋਂ ਅਤੇ ਬਾਕੀ ਹੋਰ ਕਿਸੇ ਵੀ ਸਹਾਇਤਾ ਦੀ ਜਿੰਨੀ ਵੀ ਲੋੜ ਆ ਪੂਰੀ ਕੀਤੀ ਜਾਵੇ ਉਹਨਾਂ ਦੀ।
ਕੀ ਆਸ ਕਰਦੇ ਹੋ ਕਿ ਪਿੰਡ ਵਾਲੇ ਤੁਹਾਡੀ ਮਦਦ ਕਰਨਗੇ?
ਹਾਂਜੀ, ਬਿਲਕੁਲ।
ਕਿਤੇ ਇਹ ਤਾਂ ਨਹੀਂ ਹੋ ਸਕਦਾ ਕਿਤੇ ਪਾਰਟੀਬਾਜ਼ੀ ਉਲਝ ਕੇ ਰਹਿ ਜਾਓ?
ਨਹੀਂ, ਮਤਲਬ ਫਿਰ ਵੀ ਮਤਲਬ ਪਾਰਟੀ ਵਾਈਜ਼ ਤੋਂ ਉੱਠ ਕੇ ਪਿੰਡ ਵਾਲੇ ਲੋਕ ਜਿੰਨੇ ਵੀ ਨੇ ਸਾਰੇ ਮਤਲਬ ਕਰਦੇ ਨੇ, ਕਿਉਂਕਿ ਗਰਾਊਂਡ ਦੇ ਵਿੱਚ ਤੁਸੀਂ ਦੇਖਿਆ ਜਾਵੇ ਕਿ ਲਾਈਟਾਂ ਦਾ ਪ੍ਰਬੰਧ ਪੂਰਾ ਕੀਤਾ ਗਿਆ, ਗਰਾਊਂਡ ਦੀ ਵਹਾਈ ਮਤਲਬ ਜਿਵੇਂ ਮੇਨਟੇਨੈਂਸ ਕਰਦੇ ਸਾਰੇ ਪਿੰਡ ਵਾਲੇ ਨੇ, ਮਤਲਬ ਪਾਰਟੀ ਵਾਈਜ਼ ਤੋਂ ਉੱਪਰ ਚੱਲ ਕੇ ਕੰਮ ਕਰਦੇ ਨੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਤੁਸੀਂ ਤਾਂ ਲੰਮੇ ਸਮੇਂ ਤੋਂ ਪਾਰਟੀਆਂ ਨਾਲ ਚੱਲਦੇ ਆ ਰਹੇ ਹੋ, ਪਾਰਟੀਬਾਜ਼ੀ ਕਰਕੇ ਇੱਕ ਖਿਡਾਰੀ ਦੱਬ ਹੀ ਜਾਂਦਾ ਹੁੰਦਾ ਹੈ, ਇਹ ਤੁਹਾਨੂੰ ਹੀ ਪਤਾ।
ਦੇਖੋ
ਪਰ ਤੁਹਾਡੇ ਪਿੰਡ ਦਾ ਅੱਜ ਜਿਹੜਾ ਜੰਮਪਲ ਬੱਚਾ ਇਸ ਕੁਸ਼ਤੀ ਦੰਗਲ ਵਿੱਚ ਨਵੀਂ ਸਿਰਜਣਾ ਹੋਈ ਹੈ ਤੁਹਾਡੇ ਪਿੰਡ ਵੱਲੋਂ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਦੇਖੋ, ਇਹ ਜਿਹੜੀ ਗੱਲ ਹੈ, ਇਹ ਤੁਹਾਡੀ ਗੱਲ ਦਾ ਜਵਾਬ ਉਹਦੇ ਵਿੱਚ ਹੀ ਆ ਜਾਣਾ, ਕਿਉਂਕਿ 1994 ਦੇ ਵਿੱਚ ਵੀ ਉਸ ਟਾਈਮ ਸਾਡੇ ਬਜ਼ੁਰਗ ਹੁੰਦੇ ਸੀਗੇ, ਉਸ ਟਾਈਮ ਸਾਡੇ ਬਜ਼ੁਰਗ ਹੁੰਦੇ ਸੀ, ਉਹਨਾਂ ਨੂੰ ਕਿਹਾ ਸੀ ਵੀ ਅਸੀਂ 10% ਪੈਸਾ ਜਿਹੜਾ ਘੋੜਾਂ ਵਾਲਾ ਆਪਣੇ ਕੋਈ ਬੱਚਾ ਕੱਢੀਏ। ਅੱਜ ਸਾਡੀ ਆਸ ਪੂਰੀ ਹੋਈ ਹੈ। ਸਾਨੂੰ ਉਮੀਦ ਹੈ ਵੀ ਅਗਲੀ ਵਾਰੀ ਇਹ ਸਾਰੇ ਸਾਥ ਦੇਣਗੇ। ਜਿਹੜਾ 94 ਦੇ ਵਿੱਚ ਆਪਣੀ ਸੋਚ ਸੀ, ਉਹ ਅੱਜ ਸਾਨੂੰ ਐਂ ਲੱਗਦੀ ਹੈ ਵੀ ਅੰਗਰੇਜ਼ ਅਲੀ ਦੇ ਰਾਹੀਂ ਸਾਡੀ ਪੂਰੀ ਹੋ ਜਾਏਗੀ। ਸਾਡਾ ਇਹਦੇ ਨਾਲ ਪਾਰਟੀਬਾਜ਼ੀ ਦਾ ਕਿਸੇ ਦਾ ਕੋਈ ਲਿੰਕ ਨਹੀਂ।
ਧੰਨਵਾਦ ਕਰਦੇ ਪਿੰਡ ਵਾਲਿਆਂ ਦਾ।
ਅਸੀਂ ਭਲਵਾਨ ਕੱਢਣੇ ਹੀ ਕੱਢਣੇ ਨੇ। ਅਸੀਂ ਇੱਕ ਇੱਕ ਬੰਦੇ ਦੀ ਐਂਟਰੀ ਕਰਾਂਗੇ। ਅਸੀਂ ਇਸੇ ਫਾਰਮ ਦੇ ਵਿੱਚੋਂ
ਬਾਈ ਪ੍ਰਿੰਸ ਨਗਰ ਸਰਾਂ ਤੇ ਗੱਗੂ ਮਨਾ ਕੈਨੇਡਾ।
ਉਹਨਾਂ ਨੂੰ ਕੁਛ ਨਾ ਕੁਛ ਦਿੰਦੇ ਰਹਾਂਗੇ। ਮੇਰੀ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਅੱਗੇ ਵਾਸਤੇ ਇਸ ਤਰ੍ਹਾਂ ਹੀ ਸਾਥ ਦਿਓ।
ਖਾਨ ਸਾਹਿਬ, ਤੁਹਾਡਾ ਬੱਚਾ ਅੱਜ ਕੁਸ਼ਤੀ ਦੰਗਲ ਵਿੱਚ ਆਇਆ ਪਹਿਲੀ ਵਾਰ ਤੇ ਉਹਨੇ ਆਪਾਂ ਤਾਂ ਕਹਾਂਗੇ ਜਿੱਤ ਹੀ ਪ੍ਰਾਪਤ ਕਰੀ ਹੈ, ਕਿਉਂਕਿ ਇੱਕ ਪਾਸੇ ਤੁਹਾਡਾ ਬੱਚਾ ਜਿਹਨੇ ਕਦੇ ਪ੍ਰੈਕਟਿਸ ਨਹੀਂ ਕੀਤੀ ਤੇ ਦੂਜੇ ਪਾਸੇ ਅਖਾੜਿਆਂ ਦਾ ਪਹਿਲਵਾਨ ਹੈ, ਪਰ ਉਹਨੂੰ ਪੂਰੀ ਮਾਤ ਦਿੱਤੀ ਹੈ। ਜਿੰਨਾ ਵੀ ਕਮੇਟੀ ਵੱਲੋਂ ਟਾਈਮ ਦਿੱਤਾ ਗਿਆ ਉਹਦੇ ਖਰਾ ਉਤਰਿਆ, ਪਰ ਹਾਰ ਨਹੀਂ ਮੰਨੀ। ਇਹਨੂੰ ਆਪਾਂ ਜਿੱਤ ਹੀ ਕਹਾਂਗੇ। ਕੀ ਕਹਿਣਾ ਤੁਹਾਡਾ, ਕੀ ਪਿੰਡ ਵਾਲਿਆਂ ਦਾ ਸਾਥ ਮਿਲ ਰਿਹਾ?
ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਜੀ, ਬਹੁਤ ਜ਼ਿਆਦਾ।
ਪਿੰਡ ਵਾਲਿਆਂ ਨੂੰ ਕੀ ਕਹਿਣਾ ਤੁਹਾਡਾ?
ਪਿੰਡ ਵਾਲਿਆਂ ਨੂੰ ਕਹਿਣਾ ਜੀ, ਮਤਲਬ ਸਹਿਯੋਗ ਦੇਣ ਤਾਂ ਸਾਡਾ ਬੱਚਾ ਜਿਹੜਾ ਉੱਪਰ ਉੱਠ ਸਕਦਾ।